ਮੰਤਰੀ laljeet bhullar ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਬੰਦੇ ਨੇ ਪਿੰਡ ਦੇ ਸਰਪੰਚ, ਕੌਂਸਲਰ ਜਾਂ ਮੋਹਤਬਰ ਜੋ ਕਿ ਪਿੰਡਾਂ ਦੇ ਵਿੱਚ ਮਤੇ ਪਾਉਂਦੇ ਨੇ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਜਿਹੜੇ ਸਮਗਲਰ ਨੇ, ਸਾਡੇ ਸਰਪੰਚ, ਕੌਂਸਲਰ ਜਾਂ ਹੋਰ ਵੀ ਮੋਤਬਰ ਜਿਹੜੇ ਕਿ ਪਿੰਡਾਂ ਦੇ ਵਿੱਚ ਮਤੇ ਪਾਉਂਦੇ ਪਏ ਆ, ਜੇ ਕਿਸੇ ਵੀ ਸਮਗਲਰ ਨੇ, ਸਮਾਜ ਵਿਰੋਧੀ ਅਨਸਰ ਨੇ ਕਿਸੇ ਵੀ ਸਾਡੇ ਸਰਪੰਚ ਨੂੰ, ਕੌਂਸਲਰ ਨੂੰ ਜਾਂ ਕਿਸੇ ਮੋਤਬਰ ਨੂੰ ਉਂਗਲ ਤੱਕ ਵੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਤੇ ਮੈਂ ਨਾਲ ਮਾਪਿਆਂ ਨੂੰ ਵੀ ਬੇਨਤੀ ਕਰਦਾ, ਪ੍ਰਮਾਤਮਾ ਕਰੇ, ਅਕਾਲ ਪੁਰਖ ਵਾਹਿਗੁਰੂ ਕਰੇ, ਹਰ ਘਰ ਦਾ ਬੱਚਾ ਆਪਦੇ ਘਰੇ ਨਵਾਂ ਨਰੋਆ ਵਸਦਾ, ਹੱਸਦਾ, ਖੇਡਦਾ ਰਵੇ। ਪਰ ਜੇ ਕਿਤੇ ਰੱਬ ਨਾ ਕਰੇ ਕਿਸੇ ਬੱਚੇ ਦੀ ਓਵਰਡੋਜ਼ ਨਾਲ ਮੌਤ ਹੁੰਦੀ ਹੈ ਤੇ ਮਾਪਿਆਂ ਨੂੰ ਓਹਲਾ ਨਹੀਂ ਰੱਖਣਾ ਚਾਹੀਦਾ, ਅੱਗੇ ਆਉਣਾ ਚਾਹੀਦਾ। ਆਪਾਂ ਮਿਹਣੇ ਪਿੰਡਾਂ ਦੇ ਵਿੱਚ ਲੋਕੀ ਸ਼ਰਮ ਦੇ ਮਾਰੇ ਅੱਗੇ ਨਹੀਂ ਆਉਂਦੇ ਤੇ ਉਹਨੂੰ ਹਾਰਟ ਅਟੈਕ ਦਾ ਨਾਂ ਦੇ ਦਿੰਦੇ ਆ। ਇਹ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਤੁਹਾਡੇ ਇਲਾਕੇ ਦੇ ਵਿੱਚ ਜ਼ਹਿਰ ਦਾ ਕਾਰੋਬਾਰ ਕਰਦਾ। ਮਾਪੇ ਅੱਗੇ ਆਉਣ, ਅਸੀਂ ਮਦਦ ਕਰਾਂਗੇ, ਅਸੀਂ ਨਾਲ ਖੜਾਂਗੇ। ਮਾਪੇ ਅੱਗੇ ਆਉਣ, ਉਹਨਾਂ ਸਮਗਲਰਾਂ ਤੇ ਆਪਾਂ ਸਖਤ ਤੋਂ ਸਖਤ ਕਾਰਵਾਈਆਂ ਕਰਾ ਕੇ ਇਹਨਾਂ ਬੰਦਿਆਂ ਤੇ ਕਤਲ ਦੇ ਪਰਚੇ ਕਰਾਵਾਂਗੇ ਤਾਂ ਜੋ ਇਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਹ ਜੇਲ੍ਹਾਂ ਦੇ ਵਿੱਚ ਹੀ ਲੰਘਣ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਤੇ ਇਹ ਪਹਿਲੀ ਸਰਕਾਰ ਆ punjab ਦੇ ਵਿੱਚ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ, ਜਿਹਦੇ ਵਿੱਚ ਹਸਪੀਟਲਾਂ ਦਾ ਤੇ ਸਕੂਲਾਂ ਦਾ ਬਜਟ ਦੇ ਵਿੱਚ ਜ਼ਿਕਰ ਹੋਣ ਲੱਗਾ। ਨਹੀਂ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਨਾ ਤੇ ਕੋਈ ਸਕੂਲ ਦਾ ਬਜਟ ਰੱਖਿਆ ਜਾਂਦਾ ਸੀ ਵਧੀਆ ਤੇ ਨਾ ਕੋਈ ਹਸਪੀਟਲਾਂ ਬਾਰੇ ਵਧੀਆ ਬਜਟ ਰੱਖਿਆ ਜਾਂਦਾ ਸੀ। ਇਹ ਪਹਿਲੀ ਸਰਕਾਰ ਹੈ ਜਿਹਨੇ ਪੂਰੇ ਦੇਸ਼ ਦੇ ਵਿੱਚ ਹਰ ਸਟੇਟ ਦੇ ਵਿੱਚ ਮੁੱਖ ਮੰਤਰੀਆਂ ਨੂੰ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨੂੰ ਵੀ ਜੋ ਕੇਜਰੀਵਾਲ ਸਾਹਿਬ ਨੇ ਗਰੰਟੀਆਂ ਦਿੱਤੀਆਂ ਤੇ ਜੋ ਸਿਹਤ ਬਾਰੇ, ਸਕੂਲਾਂ ਬਾਰੇ ਜੋ ਬਜਟ ਰੱਖੇ, ਉਸੇ ਤਰ੍ਹਾਂ ਹੀ ਦੂਜੀਆਂ ਸਟੇਟਾਂ 'ਚ ਵੀ ਜਿਹੜੇ ਆ ਗਰੰਟੀਆਂ ਦਿੱਤੀਆਂ ਜਾ ਰਹੀਆਂ ਤੇ ਦੂਜੀਆਂ ਸਟੇਟਾਂ 'ਚ ਵੀ ਉਸੇ ਤਰਜ਼ ਤੇ ਕੰਮ ਕੀਤਾ ਜਾ ਰਿਹਾ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਭਾਰਤ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਬਦਲ ਕੇ ਰੱਖਤੀ ਆ ਤੇ punjab ਜਿਹੜਾ ਹੁਣ ਕੰਮ ਦੇ ਪੱਖੋਂ, ਵਿਕਾਸ ਦੇ ਪੱਖੋਂ ਵੀ ਤੁਹਾਨੂੰ ਬਦਲਦਾ ਨਜ਼ਰ ਆਊਗਾ। ਇਹ punjab ਉਹੋ ਹੀ ਸਾਡਾ ਰੰਗਲਾ punjab ਜਿਹੜਾ ਅੱਜ ਤੋਂ ਕੋਈ 30-40 ਸਾਲ ਪਹਿਲਾਂ ਛਿੰਝਾਂ ਵਾਲਾ, ਘੋਲਾਂ ਵਾਲਾ, ਕਬੱਡੀਆਂ ਵਾਲਾ, ਮੇਲਿਆਂ ਵਾਲਾ punjab ਹੀ, ਉਹ punjab ਲੋਕਾਂ ਦੇ ਸਪੁਰਦ ਹੋਊਗਾ ਤੇ ਤੁਹਾਨੂੰ ਜਲਦੀ ਜਿਹੜਾ punjab ਆ ਉਹ ਬਦਲਦਾ punjab ਨਜ਼ਰ ਆਊਗਾ। ਬਾਕੀ ਮੈਂ ਜਿਹੜੇ ਪੁਲਿਸ ਅਫਸਰ ਵਧੀਆ ਕੰਮ ਕਰਦੇ ਪਏ ਆ, ਮੈਂ ਉਹਨਾਂ ਨੂੰ ਜਿਹੜੀ ਆ ਸ਼ਾਬਾਸ਼ ਦੇਣਾ ਆ, ਕਿਉਂਕਿ ਜਿਹੜੇ ਪੁਲਿਸ ਅਫਸਰ ਆ ਜਾਂ ਸਾਡਾ ਸਿਵਲ ਪ੍ਰਸ਼ਾਸਨ ਆ, ਉਹ ਰਲ ਮਿਲ ਕੇ ਜੇ ਆ ਘਰ ਜਿਹੜੇ ਸਮਗਲਰਾਂ ਨੇ ਗਲਤ ਤਰੀਕੇ ਨਾਲ ਬਣਾਏ ਸੀ, ਜੀਸੀਬੀ ਪੋਕਲੈਨਾਂ ਨਾਲ ਡਿਮੋਲਿਸ਼ ਕੀਤੇ ਆ, ਤੇ ਇਹ ਉਹਨਾਂ ਦੀ ਅਫਸਰਾਂ ਦੀ ਜਿਹੜੀ ਆ ਉਹ ਵਧੀਆ ਕਾਰਗੁਜ਼ਾਰੀ ਆ। ਬਾਕੀ ਵੀ ਜਿਹੜੇ ਜ਼ਿਲ੍ਹੇ ਆ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਅਜੇ ਤੱਕ ਨਾ ਕੋਈ ਘਰ ਡਿਮੋਲਿਸ਼ ਕੀਤਾ ਗਿਆ, ਨਾ ਕੋਈ ਪ੍ਰਾਪਰਟੀ ਅਜੇ ਤੱਕ ਢਾਈ ਗਈ ਆ। ਮੈਂ ਇਹੋ ਬੇਨਤੀ ਕਰੂੰਗਾ ਸਾਰੇ ਪੁਲਿਸ ਅਫਸਰ ਤੇ ਜਿਹੜੇ ਸਾਰੇ ਸਾਡੇ ਸਿਵਲ ਦੇ ਅਫਸਰ ਨੇ, ਇਹ ਪੂਰੀ ਦੀ ਪੂਰੀ ਬਰੀਕੀ ਨਾਲ ਜਾਂਚ ਕਰਕੇ ਕਿ ਜਿਹੜੇ ਸਮਗਲਰਾਂ ਤੇ 3-3, 4-4, 5-5 ਤੋਂ ਵੱਧ ਪਰਚੇ ਆ, ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਨਜਾਇਜ਼ ਤਰੀਕੇ ਨਾਲ ਨਜਾਇਜ਼ ਜਗ੍ਹਾ ਤੇ ਬਣਾਈਆਂ, ਉਹਨਾਂ ਦੀ ਜਾਂਚ ਕਰਕੇ ਤੇ ਉਹਨਾਂ ਨੂੰ ਪ੍ਰਾਪਰਟੀਆਂ ਨੂੰ FIR ਦੇ ਨਾਲ ਅਟੈਚ ਕਰੋ। ਬਾਕੀ ਜਿਹੜੀਆਂ ਸਰਕਾਰੀ ਜਗ੍ਹਾ ਤੇ ਬਣੀਆਂ, ਉਹਨਾਂ ਨੂੰ ਜਲਦ ਤੋਂ ਜਲਦ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਜੀ ਦਾ ਜੋ ਸੁਪਨਾ ਹੈ ਰੰਗਲਾ punjab ਬਣਾਉਣ ਦਾ, ਉਹਨਾਂ ਸਮਗਲਰਾਂ ਦੀਆਂ ਜਾਇਦਾਦਾਂ ਨੂੰ ਡਿਮੋਲਿਸ਼ ਕਰਕੇ ਛੇਤੀ ਤੋਂ ਛੇਤੀ ਆਪਾਂ ਮੈਸੇਜ ਦਈਏ punjab ਨੂੰ ਰੰਗਲਾ punjab ਬਣਾਉਣ ਦਾ, ਤੇ ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਡਰ ਹੋਵੇ ਕਿ ਜੇ ਅਸੀਂ ਗਲਤ ਤਰੀਕੇ ਨਾਲ ਪੈਸਾ ਕਮਾ ਕੇ ਕੋਈ ਜਾਇਦਾਦ ਬਣਾਉਂਦੇ ਆ, ਕੋਈ ਘਰ ਬਣਾਉਂਦੇ ਆ, ਤੇ ਉਹ ਘਰ ਜਿਹੜਾ ਵਾ ਉਹ ਥੋੜੇ ਸਮੇਂ ਲਈ ਆ, ਉਹ ਬਸ ਥੋੜੇ ਦਿਨਾਂ ਦੇ ਸੁਪਨਿਆਂ ਦਾ ਹੀ ਘਰ ਆ, ਕੋਈ ਉਹ ਲੰਮਾ ਸਮਾਂ ਚੱਲਣ ਵਾਲਾ ਘਰ ਨਹੀਂ। ਤੇ ਮੈਂ ਫਿਰ ਤੋਂ ਆਪਦੇ ਸਾਰੇ ਮੀਡੀਆ ਕਰਮੀਆਂ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਮੰਤਰੀ ਸਾਹਿਬ, ਕੁਝ ਜ਼ਿਲ੍ਹੇ ਤੁਹਾਨੂੰ ਦਿੱਤੇ ਗਏ ਸੀ, ਉਹਨਾਂ ਜ਼ਿਲ੍ਹਿਆਂ ਦਾ ਫਿਲਹਾਲ ਕੀ ਅਪਡੇਟ ਹੈ?